ਬਹੁਤ ਹੀ ਸਤਿਕਾਰਯੋਗ ਬੇਰੁਜ਼ਗਾਰ ਅਧਿਆਪਕ ਸਾਥੀਓ, ਮੈਂ Jaswant Singh ਘੁਬਾਇਆ, ਬੀਐਡ ਟੈਟ ਪਾਸ, ਬੇਰੁਜ਼ਗਾਰ ਯੂਨੀਅਨ ਪੰਜਾਬ। ਤਾਂ ਸਾਥੀਓ, ਤੁਸੀਂ ਲਗਾਤਾਰ ਦੇਖ ਰਹੇ ਹੋ ਕਿਵੇਂ ਯੂਨੀਅਨ ਆਪਣਾ ਲਗਾਤਾਰ ਗਤੀਵਿਧੀਆਂ ਨੂੰ ਲੈ ਕੇ ਸਰਕਾਰ ਦੇ ਵਿਰੁੱਧ ਚੱਲ ਰਹੀ ਹੈ, ਕਿਵੇਂ ਸਰਕਾਰ ਆਪਾਂ ਨੂੰ 2-3 ਸਾਲਾਂ ਤੋਂ ਲਗਾਤਾਰ ਟਾਲਿਆ ਹੈ, ਕਿੱਦਾਂ ਆਪਣੇ ਤੋਂ ਬੇਰੁਜ਼ਗਾਰੀ ਮੁੱਦੇ ਤੋਂ ਭੱਜੀ ਹੈ। ਤਾਂ ਤੁਸੀਂ ਭਲੀ ਭਾਂਤੀ ਜਾਣਦੇ ਹੋ ਸਰਕਾਰ ਆਪਾਂ ਨੂੰ ਕਿਵੇਂ ਓਵਰੇਜ ਕੀਤਾ ਹੈ। ਲਗਾਤਾਰ 3 ਸਾਲ ਲਗਾਤਾਰ ਨਾ ਮਾਸਟਰ ਕੇਡਰ ਦੀ ਭਰਤੀ ਵਿੱਚ, ਨਾ ਲੈਕਚਰਾਰ ਦੀ ਭਰਤੀ ਵਿੱਚ, ਕਿੱਦਾਂ ਆਪਣੇ ਤੋਂ ਟਾਈਮ ਖੋਹਿਆ 3 ਸਾਲ। ਤਾਂ ਸਾਥੀਓ, ਤੁਸੀਂ ਬਿਲਕੁਲ ਸੁਹਿਰਦ ਹੋ, ਜਾਗਰਿਤ ਹੋ, ਤੁਸੀਂ ਵੀ ਜਾਣਦੇ ਹੋ ਕਿ ਸਰਕਾਰ ਹਾਲੇ ਆਪਣਾ ਕੋਈ ਹੱਲ ਕਰਨਾ ਨਹੀਂ ਚਾਹੁੰਦੀ। ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦਾ, ਵੇਖੋ, ਆਪਾਂ ਪੰਜਾਬ ਪੱਧਰ ਤੇ ਪੰਜਾਬ ਦੀਆਂ ਮੀਟਿੰਗਾਂ ਵੀ ਸ਼ੁਰੂ ਕੀਤੀਆਂ ਹੋਈਆਂ, ਲਗਾਤਾਰ ਆਪਾਂ ਮੀਟਿੰਗਾਂ ਕਰ ਰਹੇ ਹਾਂ। ਬਹੁਤ ਜ਼ਿਲ੍ਹਿਆਂ ਦੀਆਂ ਮੀਟਿੰਗਾਂ ਅਜੇ ਰਹਿੰਦੀਆਂ। ਤਾਂ ਸਾਥੀਓ, ਮੁਕਤਸਰ ਜ਼ਿਲ੍ਹੇ ਦੀ ਮੀਟਿੰਗ ਆਪਾਂ 2 ਤੋਂ 3 ਦਿਨਾਂ ਦੇ ਵਿੱਚ ਵਿੱਚ ਕਰਨ ਜਾ ਰਹੇ ਹਾਂ। ਸਾਰੇ ਸਾਥੀ ਮੁਕਤਸਰ ਜ਼ਿਲ੍ਹੇ ਵਾਲੇ, ਸਾਰੇ ਜਿੱਥੇ ਵੀ ਸਾਥੀ ਕੋਈ ਬੈਠਾ ਹੈ, ਮੁਕਤਸਰ ਜ਼ਿਲ੍ਹੇ ਦੀ ਜਗ੍ਹਾ ਤੁਹਾਨੂੰ ਬਹੁਤ ਜਲਦ ਦੱਸ ਦਿੱਤੀ ਜਾਵੇਗੀ 2-3 ਦਿਨਾਂ ਦੇ ਵਿੱਚ ਵਿੱਚ। ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦਾ, ਆਪਾਂ ਸਾਰੇ ਮੁਕਤਸਰ ਜ਼ਿਲ੍ਹੇ ਵਾਲੇ ਇੱਕ ਇਕਾਈ ਦਾ ਗਠਨ ਕਰੀਏ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕਿਉਂਕਿ ਕੇਡਰ ਨੂੰ ਲਾਮਬੰਦ ਕਰੀਏ, ਕਿਉਂਕਿ ਸਰਕਾਰ ਜਦੋਂ ਤੱਕ ਆਪਾਂ ਕੇਡਰ ਨੂੰ ਲਾਮਬੰਦ ਨਹੀਂ ਕੀਤਾ, ਸਰਕਾਰ ਆਪਣੇ ਤੋਂ ਐਵੇਂ ਹੀ ਭੱਜੇਗੀ। ਤਾਂ ਸਾਥੀਓ, ਆਉਣ ਵਾਲੇ ਦਿਨਾਂ 'ਚ ਸਾਰੇ ਜ਼ਿਲ੍ਹਿਆਂ ਦੀ ਮੀਟਿੰਗਾਂ ਕੀਤੀਆਂ ਜਾਣਗੀਆਂ। ਮਾਨਸੇ ਜ਼ਿਲ੍ਹੇ ਦੀ, ਬਰਨਾਲੇ ਦੀ ਹੋ ਗਈ, ਬਠਿੰਡੇ ਦੀ ਜਾਂ ਫਰੀਦਕੋਟ ਜ਼ਿਲ੍ਹੇ ਦੀ ਜਾਂ ਪਟਿਆਲਾ ਯੂਨੀਵਰਸਿਟੀ ਦੀ। ਤਾਂ ਇਸੇ ਤਰ੍ਹਾਂ ਆਪਾਂ ਲਗਾਤਾਰ ਪੰਜਾਬ ਪੱਧਰ ਦੀ ਮੀਟਿੰਗਾਂ ਲਗਾਤਾਰ ਕਰਨੀਆਂ। ਸਾਥੀਓ, ਤੁਸੀਂ ਇਸੇ ਤਰ੍ਹਾਂ ਸਾਥ ਦਿਓ, ਸਾਰੇ ਸਾਥੀ ਯੂਨੀਅਨ ਦਾ ਹਿੱਸਾ ਬਣੋ, ਸਾਰੇ ਸਾਥੀ ਆਪਣੇ ਜ਼ਿਲ੍ਹਿਆਂ ਦੇ ਮੀਟਿੰਗਾਂ ਦੇ ਵਿੱਚ ਹਾਜ਼ਰ ਹੋ, ਸਰਕਾਰ ਤੇ ਪ੍ਰੈਸ਼ਰ ਬਣਾਓ। ਤੁਸੀਂ ਕੇਡਰ ਨੇ ਪ੍ਰੈਸ਼ਰ ਬਣਾਉਣਾ ਹੈ। ਜੇਕਰ ਤੁਸੀਂ ਘਰਾਂ 'ਚ ਬੈਠੇ ਰਹੇ ਇਸੇ ਤਰ੍ਹਾਂ, ਤਾਂ ਸਾਥੀਓ, 24-25 ਵਾਂਗ ਨਿਕਲ ਜਾਏਗਾ। ਜਿੱਦਾਂ 24 ਨਿਕਲਿਆ, ਉੱਦਾਂ 25 ਵੀ ਤੁਹਾਡਾ ਨਿਕਲ ਜਾਏਗਾ। ਕੋਈ ਸ਼ੱਕ ਨਹੀਂ, ਸਰਕਾਰ ਆਪਾਂ ਨੂੰ ਨਾ ਭਰਤੀ ਦੇਣਾ ਚਾਹੁੰਦੀ ਹੈ, ਨਾ ਆਪਣੀ ਉਮਰ ਹੱਦ ਦਾ ਹੱਲ ਕਰਨਾ ਚਾਹੁੰਦੀ ਹੈ, ਨਾ ਆਪਣਾ 55% ਦਾ ਹੱਲ ਕਰਨਾ ਚਾਹੁੰਦੀ ਹੈ, ਨਾ ਆਪਣੀ 343 ਜਿਹੜੀ ਲੈਕਚਰਰ ਦੀ ਭਰਤੀ ਇਹਨਾਂ ਨੇ ਰੱਦ ਕੀਤੀ, ਉਹਨੂੰ ਦੁਬਾਰਾ ਜਾਂ ਉਹਦਾ ਨਵਾਂ ਐਡਵਰਟਾਈਜ਼ਮੈਂਟ ਜਾਰੀ ਕਰਨਾ ਚਾਹੁੰਦੀ ਹੈ। ਤਾਂ ਸਾਥੀਓ, ਸੋਧ ਪੱਤਰ ਦੀ ਗੱਲ ਕਰਦੇ ਹਾਂ, ਲਗਾਤਾਰ ਸਰਕਾਰ ਨੇ ਇਹਨਾਂ ਨੇ ਲਾਰੇ ਲਾ ਕੇ ਰੱਖੇ ਹੈ। ਵਾਰ-ਵਾਰ ਉਹੀ ਬਿਆਨ ਦੁਹਰਾਇਆ ਜਾਂਦਾ ਹੈ ਵੀ ਤੁਹਾਡਾ ਸੋਧ ਪੱਤਰ ਪੀਪੀਐਸਸੀ ਪਿਆ। ਤਾਂ ਸਾਥੀਓ, ਪੀਪੀਐਸਸੀ ਲਗਾਤਾਰ 2 ਸਾਲਾਂ ਤੋਂ ਪਿਆ ਹੈ, ਕੋਈ ਪਤਾ ਨਹੀਂ ਕਿਹੜੇ ਡਿਪਾਰਟਮੈਂਟ 'ਚ ਹੈਗਾ, ਇਹਨਾਂ ਸੋਧ ਕਰਨੀ ਵੀ ਹੈ ਜਾਂ ਨਹੀਂ ਕਰਨੀ, ਇਹ ਹਾਲੇ ਸਸਪੈਂਸ ਹੈ, ਕੋਈ ਪੱਕਾ ਨਹੀਂ। ਸਾਥੀਓ, ਇਹ ਕਦੋਂ ਪੱਕਾ ਹੋਊ? ਜਦੋਂ ਤੁਸੀਂ ਘਰਾਂ 'ਚੋਂ ਬਾਹਰ ਨਿਕਲੋਗੇ। ਮੈਂ ਤੁਹਾਨੂੰ ਲਗਾਤਾਰ ਅਪੀਲਾਂ ਕਰਦਾ ਰਿਹਾ, ਤੁਸੀਂ ਘਰੋਂ ਬਾਹਰ ਨਿਕਲੋ। ਅਸੀਂ ਉਹੀ 100-150 ਜਣਾ ਹੁੰਨੇ ਆਂ ਜਦੋਂ ਅਸੀਂ ਧਰਨੇ ਮੁਜ਼ਾਹਰੇ ਕਰਦੇ ਆਂ। ਤੁਸੀਂ ਵੀ ਯੂਨੀਅਨ ਦਾ ਹਿੱਸਾ ਬਣੋ। ਸਾਰੇ ਸਾਥੀ ਜਿੱਥੇ ਵੀ ਤੁਸੀਂ ਬੈਠੇ ਹੋ, ਜਿੱਥੇ ਵੀ ਤੁਸੀਂ ਹੈਗੇ ਹੋ, ਕਿਹੜੇ ਵੀ ਜ਼ਿਲ੍ਹੇ ਨਾਲ, ਤੁਸੀਂ ਆਪਣੇ ਜ਼ਿਲ੍ਹੇ ਨਾਲ ਸੰਪਰਕ ਕਰਕੇ ਤੁਹਾਡੀਆਂ ਜਲਦੀ ਮੀਟਿੰਗਾਂ ਹੋ ਜਾਣਗੀਆਂ, ਤੁਹਾਡਾ ਜ਼ਿਲ੍ਹੇ ਦਾ ਇਕਾਈ ਦਾ ਗਠਨ ਕਰ ਦਿੱਤਾ ਜਾਏਗਾ ਤੇ ਤੁਸੀਂ ਆਪਣੇ ਜ਼ਿਲ੍ਹੇ ਨਾਲ ਸੰਪਰਕ ਕਰਕੇ ਆਪਣਾ ਜਿੱਥੇ ਵੀ ਧਰਨਾ ਹੋਊਗਾ, ਆਪਾਂ ਬਹੁਤ ਜਲਦ ਇੱਕ ਵੱਡੀ ਭਰਤੀ ਜਲਦ ਆਪਾਂ ਲਵਾਂਗੇ ਮਾਸਟਰ ਕੇਡਰ ਦੀ। ਇਹ ਤਾਂ ਹੀ ਹੋ ਸਕਦਾ ਹੈ ਜੇ ਤੁਸੀਂ ਘਰਾਂ 'ਚੋਂ ਬਾਹਰ ਨਿਕਲੋ, ਇਹ ਤਾਂ ਹੀ ਹੋ ਸਕਦਾ ਹੈ ਜੇ ਤੁਸੀਂ ਧਰਨੇ ਦਾ ਹਿੱਸਾ ਬਣੋਗੇ, ਇਹ ਤਾਂ ਹੀ ਹੋ ਸਕਦਾ ਹੈ ਜੇ ਧਰਨਾ ਤੁਸੀਂ ਅਨੰਦਪੁਰ ਦੇ ਵਿੱਚ ਵੱਡਾ ਰੂਪ ਧਾਰਨ ਕਰੋਗੇ। ਤਾਂ ਸਾਥੀਓ, 55% ਮਾਸਟਰ ਕੇਡਰ ਦੀ ਭਰਤੀ, ਲੈਕਚਰਰ ਦੀ ਭਰਤੀ ਜਾਂ ਆਪਣੀਆਂ ਹੋਰ ਜਿੱਦਾਂ ਦੀਆਂ ਲੈਕਚਰਰ ਦੀ ਭਰਤੀ ਦੇ ਵਿੱਚ ਜਿਹੜਾ ਸੋਧ ਪੱਤਰ ਹੈ, ਉਹ ਮੰਗਾਂ ਆਪਣੀਆਂ, ਆਪਾਂ ਲਗਾਤਾਰ ਆਪਣੀਆਂ ਮੰਗਾਂ ਨੂੰ ਲੈ ਕੇ ਚੱਲ ਰਹੇ ਹਾਂ। ਤੇ ਸਾਥੀਓ, ਮੀਟਿੰਗਾਂ ਆਪਣੀਆਂ ਚੱਲਦੀਆਂ ਰਹਿਣਗੀਆਂ, ਲਗਾਤਾਰ ਆਪਾਂ ਆਪਣੇ ਐਫਰਟਸ ਕਰਦੇ ਰਵਾਂਗੇ, ਲਗਾਤਾਰ ਸਰਕਾਰ ਨੂੰ ਘੇਰਦੇ ਨਜ਼ਰ ਆਵਾਂਗੇ। ਤਾਂ ਸਾਥੀਓ, 26 ਜਨਵਰੀ ਦਾ ਇੱਕ ਸਰਕਾਰ ਨੇ ਜਿਹੜਾ ਕਰਨ ਜਾ ਰਹੀ ਹੈ, ਤਾਂ 26 ਜਨਵਰੀ ਨੂੰ ਦੇਖਦੇ ਹਾਂ ਸਾਥੀਓ ਕਿੱਥੇ ਆਪਾਂ ਧਰਨਾ ਗੱਡਣਾ ਹੈ, ਇਹ ਤੁਹਾਨੂੰ ਜਲਦ ਤੁਹਾਨੂੰ ਇਹਦੇ ਵਿੱਚ ਦੱਸਿਆ ਜਾਵੇਗਾ। ਤਾਂ ਜਲਦ ਆਪਾਂ ਧਰਨਾ ਅਨਾਉਂਸ ਕਰਾਂਗੇ। ਤਾਂ ਸਾਥੀਓ, ਲਗਾਤਾਰ ਆਪਾਂ ਆਪਣੀਆਂ ਮੀਟਿੰਗਾਂ ਨੂੰ ਲੈ ਕੇ, ਲਗਾਤਾਰ ਆਪਾਂ ਧਰਨੇ ਨੂੰ ਲੈ ਕੇ, ਲਗਾਤਾਰ ਆਪਣਾ ਬੀਐਡ ਦਾ ਕੇਡਰ ਦਾ ਜਿਹੜਾ ਕੁਨਬਾ ਘਰਾਂ 'ਚ ਬੈਠਾ, ਉਹਨੂੰ ਵਧਾਉਣ ਨੂੰ ਲੱਗੇ ਹੋਏ ਹਾਂ। ਤਾਂ ਸਾਥੀਓ, ਬਿਲਕੁਲ ਕੋਈ ਸ਼ੱਕ ਨਹੀਂ, ਭਰਤੀ ਆਪਾਂ ਲੈ ਕੇ ਛੱਡਾਂਗੇ, 55% ਹੱਲ ਕਰਾ ਕੇ ਛੱਡਾਂਗੇ, ਸੋਧ ਪੱਤਰ ਹੱਲ ਕਰਾ ਕੇ ਛੱਡਾਂਗੇ, ਲੈਕਚਰਰ ਦੇ ਸਾਰੇ ਵਿਸ਼ਿਆਂ ਦੀਆਂ ਭਰਤੀ ਲੈ ਕੇ ਛੱਡਾਂਗੇ। ਤੁਸੀਂ ਵੇਖਿਆ ਪਿਛਲੇ ਸਮਿਆਂ ਦੇ ਵਿੱਚ ਲੈਕਚਰਰ ਦੀ ਭਰਤੀ ਦੇ ਵਿੱਚ ਸਿਰਫ ਦੋ ਤੋਂ ਚਾਰ ਸਬਜੈਕਟਾਂ ਦੀ ਭਰਤੀਆਂ ਸੀ, ਨੋਟੀਫਿਕੇਸ਼ਨ ਸੀ, ਸਾਰੇ ਵਿਸ਼ਿਆਂ ਦੀ ਨਹੀਂ ਸੀ। ਇਸੇ ਕਰਕੇ ਹਰ ਵਾਰ ਸਿੱਖਿਆ ਡਿਪਾਰਟਮੈਂਟ ਦੇ ਸਕੱਤਰ ਸਿੱਖਿਆ ਮੰਤਰੀ ਨਾਲ ਗੱਲਾਂ ਬਾਤਾਂ ਚੱਲੀਆਂ ਵੀ ਸਾਰੇ ਵਿਸ਼ਿਆਂ ਦੀਆਂ ਭਰਤੀਆਂ ਨੋਟੀਫਿਕੇਸ਼ਨ ਜਾਰੀ ਕੀਤਾ ਜਾਵੇ। ਇਸੇ ਤਰ੍ਹਾਂ ਸੋਧ ਪੱਤਰ ਹੋ ਗਿਆ, 55% ਹੋ ਗਿਆ, ਜਾਂ ਫਿਰ ਉਮਰ ਹੱਦ ਬਾਰੇ ਲਗਾਤਾਰ ਸਾਥੀਓ ਲਗਾਤਾਰ ਗੱਲਾਂ ਰੱਖੀਆਂ ਜਾ ਰਹੀਆਂ। ਤਾਂ ਤੁਹਾਨੂੰ ਵੀ ਪਤਾ ਹੈ, ਆਪਾਂ ਘਰਾਂ 'ਚ ਬੈਠ ਕੇ ਕੁਛ ਨਹੀਂ ਪ੍ਰਾਪਤ ਕਰ ਸਕਦੇ। ਤੁਸੀਂ ਵੀ ਘਰਾਂ 'ਚੋਂ ਬਾਹਰ ਨਿਕਲਣਾ ਸਿੱਖੋ। ਬਹੁਤ ਜਲਦ ਆਪਾਂ ਆਪਣੀ ਭਰਤੀ ਲਵਾਂਗੇ, ਬਹੁਤ ਜਲਦ ਆਪਾਂ ਆਪਣੀਆਂ ਮੰਗਾਂ ਨੂੰ ਹੱਲ ਕਰਾਉਂਦੇ ਨਜ਼ਰ ਆਵਾਂਗੇ। ਤਾਂ ਸਾਥੀਓ, ਤੁਸੀਂ ਘਰਾਂ ਬਾਹਰ ਨਿਕਲੋ, ਸਿਰਫ ਦੋ ਚਾਰ ਹੱਲੇ ਮਾਰਨ ਦੀ ਲੋੜ ਹੈ। ਤੁਸੀਂ ਘਰਾਂ 'ਚ ਨਿਕਲੋ ਤਾਂ ਜਲਦ ਸਰਕਾਰ ਜਲਦ ਆਪਾਂ ਨੂੰ ਚੁੱਕਦੀ ਨਜ਼ਰ ਆਏਗੀ ਕਿ ਸਿਰਫ ਤੁਹਾਡੇ ਕਰਕੇ ਹੀ ਹੋਵੇਗਾ, ਇਹ ਤੁਹਾਡੇ ਸਦਕਾ ਹੀ ਹੋਊਗਾ। ਤਾਂ ਸਾਥੀਓ, ਆਓ ਸਾਥੀਓ, ਆਪਾਂ ਜਲਦ ਮੁਕਤਸਰ ਜ਼ਿਲ੍ਹੇ ਦੀ ਮੀਟਿੰਗ ਕਰਨ ਜਾ ਰਹੇ ਹਾਂ। ਇੱਕ ਦੋ ਦਿਨਾਂ ਦੇ ਵਿੱਚ ਵਿੱਚ ਤੁਹਾਨੂੰ ਟਾਈਮ, ਸਮਾਂ ਤੇ ਸਥਾਨ ਦੱਸ ਦਿੱਤਾ ਜਾਵੇਗਾ। ਤਾਂ ਜਲਦ ਆਪਾਂ ਇੱਕ ਵਧੀਆ ਮੀਟਿੰਗ ਕਰਕੇ ਮੁਕਤਸਰ ਜ਼ਿਲ੍ਹੇ ਦੀ ਜਲਦ ਆਪਾਂ ਇਕਾਈ ਦਾ ਗਠਨ ਕਰ ਦਿੱਤਾ ਜਾਵੇਗਾ। ਤਾਂ ਸਾਥੀਓ, ਇਸੇ ਤਰ੍ਹਾਂ ਹਰ ਜ਼ਿਲ੍ਹੇ ਦੀ ਮੀਟਿੰਗ ਹੌਲੀ ਹੌਲੀ ਸਾਰੇ ਜ਼ਿਲ੍ਹਿਆਂ ਦੀ ਮੀਟਿੰਗਾਂ ਕੀਤੀਆਂ ਜਾਣਗੀਆਂ। ਤਾਂ ਸਾਥੀਓ, ਮੈਂ Jaswant ਸਿੰਘ ਘੁਬਾਇਆ, ਸੂਬਾ ਆਗੂ, ਬੀਐਡ ਟੈਟ ਪਾਸ ਬੇਰੁਜ਼ਗਾਰ ਯੂਨੀਅਨ ਪੰਜਾਬ।